ਤੇ ਟਰੈਕਟਰ ਕਿਸੇ ਦੀ ਜਾਨ ਨਹੀਂ ਲੈਂਦਾ, ਜਾਨ ਤਾਂ ਸਰਕਾਰ ਦੇ ਬੈਰੀਕੇਡ ਲੈਣਗੇ ਸਰਕਾਰ ਦੇ। ਅਸੀਂ ਅਥਰੂ ਗੈਸ ਅਸੀਂ ਨਹੀਂ, ਅਸੀਂ ਤਾਂ ਪੀਸਫੁਲੀ ਪਿਛਲੀ ਵਾਰੀ ਪੀਸਫੁਲੀ ਗਏ, ਹੁਣ ਵੀ ਟਰੈਕਟਰ ਤਾਂ ਅਸੀਂ ਡੀਸੀ ਦਫ਼ਤਰਾਂ ਗਾੜੀ ਲਿਆਉਂਦੇ ਆ, ਹਰ ਥਾਂ ਟਰੈਕਟਰ ਖੜਦੇ ਆ ਆਪਦੇ।
ਉੱਥੇ ਵੀ ਟਰੈਕਟਰ ਲੈ ਕੇ ਜਾਓਗੇ ਨਾ?
ਦੇਖੋ, ਜਾਇਆ ਹੀ ਟਰੈਕਟਰ ਟਰਾਲੀਆਂ ਤੇ ਜਾਣਾ ਵਾ, ਉਦਾਂ ਤੇ ਜਾਇਆ ਨਹੀਂ ਜਾਣਾ।
ਟਕਰਾਣਗੇ ਤੇ ਮੁਸ਼ਕਲ ਹੋਏਗੀ।
ਦੇਖੋ, ਟਰੈਕਟਰ ਕਿਉਂ ਟਕਰਾਣਗੇ? ਜੇ ਸਰਕਾਰ ਨਾਲ ਟਕਰਾਊਗੀ ਤੇ ਕਿਉਂ ਟਕਰਾਣਗੇ? ਅਸੀਂ ਤਾਂ ਆਪਣੇ ਵੱਲੋਂ ਪੀਸਫੁਲੀ ਪੁਰਅਮਨ ਤਰੀਕੇ ਨਾਲ ਆਪਦਾ।
ਸਾਹਿਬ, ਜਿਹੜੀ ਜਗ੍ਹਾ ਵਾ ਉਹ ਇੱਕ ਪੁਲ ਹੈ, ਇਹ ਕੋਈ ਖਾਲੀ ਜਗ੍ਹਾ ਨਹੀਂ ਹੈ। ਅਗਰ ਪੁਲ ਤੋਂ ਵੀ ਕੋਈ ਥੱਲੇ ਡਿੱਗਦਾ ਤਾਂ ਉਹ ਵੀ ਨੁਕਸਾਨਦੇਹ ਹੈ।
ਠੀਕ ਹੈ, ਇਹ ਤਾਂ ਦੇਖੋ, ਸਰਕਾਰ ਕਰਨੀ ਨਾ ਦੇਵੇ ਅੰਦੋਲਨ, ਸਰਕਾਰ ਮੰਗਾਂ ਮੰਨ ਲਵੇ, ਕੰਮ ਨਿਬੜ ਜਾਵੇ ਜੀ। ਤੇ ਅਸੀਂ ਗੁਰੂ ਘਰ ਵਿੱਚ ਅੱਜ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਂਗੇ ਵੀ ਜਿਹੜਾ ਦਿੱਲੀ ਮੋਰਚਾ 2 ਵਾ, ਉਹਦੇ ਵਿੱਚ ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਆ, ਉਹਨਾਂ ਨੂੰ ਫਤਿਹ ਮਿਲੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਹੋਣ। ਇਸ ਕਰਕੇ ਅਸੀਂ ਅੱਜ Darbar Sahib ਨਤਮਸਤਕ ਹੋਣ ਚੱਲੇ।
ਦਿੱਲੀ ਕੂਚ ਕਰਨ ਤੋਂ ਪਹਿਲਾਂ ਸ਼੍ਰੀ Darbar Sahib ਨਤਮਸਤਕ ਹੋਈਆਂ ਕਿਸਾਨ ਜਥੇਬੰਦੀਆਂ ਤੇ ਆਪਣੀ ਜਿੱਤ ਲਈ ਕੀਤੀ ਅਰਦਾਸ। ਤੁਹਾਨੂੰ ਦੱਸਦੇ ਕਿ 13 ਫਰਵਰੀ ਨੂੰ ਪੰਜਾਬ ਦੇ ਕਿਸਾਨ ਮੁੜ ਦਿੱਲੀ ਵਿਖੇ ਅੰਦੋਲਨ ਸ਼ੁਰੂ ਕਰਨ ਜਾ ਰਹੇ ਨੇ ਤੇ ਆਪਣੀਆਂ ਮੰਗਾਂ ਮਨਾਉਣ ਨੂੰ ਲੈ ਕੇ 13 ਫਰਵਰੀ ਨੂੰ ਪੰਜਾਬ ਭਰ ਦੇ ਕਿਸਾਨ ਦਿੱਲੀ ਵੱਲ ਨੂੰ ਰਵਾਨਾ ਹੋ ਰਹੇ ਨੇ ਤੇ ਉਸ ਤੋਂ ਪਹਿਲਾਂ ਅੱਜ ਕਿਸਾਨ ਜਥੇਬੰਦੀਆਂ ਸ਼੍ਰੀ Darbar Sahib ਨਤਮਸਤਕ ਹੋਈਆਂ ਨੇ ਤੇ ਆਪਣੀ ਜਿੱਤ ਦੇ ਲਈ ਅਰਦਾਸ ਵੀ ਕੀਤੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਦੋਂ ਸਰਵਨ ਸਿੰਘ ਪੰਧੇਰ ਨੂੰ ਮੀਡੀਆ ਨੇ ਪੁੱਛਿਆ ਕਿ ਹਰਿਆਣਾ ਸਰਕਾਰ ਦੇ ਵੱਲੋਂ ਉਹਨਾਂ ਨੂੰ ਰੋਕਣ ਦੇ ਲਈ ਕਾਫੀ ਸਖਤ ਪ੍ਰਬੰਧ ਕੀਤੇ ਗਏ ਨੇ ਤੇ ਸਾਰੇ ਬਾਰਡਰ ਵੀ ਸੀਲ ਕਰ ਦਿੱਤੇ ਨੇ, ਤੇ ਉਹਨਾਂ ਨੇ ਇਸ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਜੇਕਰ ਕਿਸੇ ਨੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾਂ ਉਸ ਦੌਰਾਨ ਕੋਈ ਘਟਨਾ ਹੋਈ ਤਾਂ ਉਸ ਦੇ ਲਈ ਕੇਂਦਰ ਸਰਕਾਰ ਜ਼ਿੰਮੇਵਾਰ ਹੋਵੇਗੀ।
ਤੇ ਅਸੀਂ ਗੁਰੂ ਘਰ ਵਿੱਚ ਅੱਜ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਂਗੇ ਵੀ ਜਿਹੜਾ ਦਿੱਲੀ ਮੋਰਚਾ 2 ਵਾ, ਉਹਦੇ ਵਿੱਚ ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਆ, ਉਹਨਾਂ ਨੂੰ ਫਤਿਹ ਮਿਲੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਹੋਣ। ਇਸ ਕਰਕੇ ਅਸੀਂ ਅੱਜ Darbar Sahib ਨਤਮਸਤਕ ਹੋਣ ਚੱਲੇ ਹਾਂ।
ਪੰਧੇਰ ਸਾਹਿਬ, ਕੱਲ ਇੱਕ ਮੀਟਿੰਗ ਤੁਸੀਂ ਬੜੀ ਲੰਬੀ ਕੀਤੀ, ਕੀ ਕੋਈ ਗੱਲਬਾਤ ਚੱਲ ਰਹੀ ਆ? ਕੀ ਉਸ ਦੇ ਜਿਵੇਂ ਹਰਿਆਣਾ ਚ ਅੱਜ ਇੰਟਰਨੈਟ ਵੀ ਸਸਪੈਂਡ ਕਰਤਾ, ਕੀ ਕਹਿਣਾ ਚਾਹੋਗੇ?
ਆ ਦੇਖੋ, ਕੱਲ ਜਿਹੜੀ ਗੱਲਬਾਤ ਅੰਮ੍ਰਿਤਸਰ 'ਚ ਹੋਈ ਸੀਗੀ ਵੱਡੇ ਅਧਿਕਾਰੀਆਂ ਨਾਲ, ਉਹਦੇ ਲੈ ਕੇ ਕੇਂਦਰ ਦੀ ਚਿੱਠੀ ਆ ਗਈ ਸਾਨੂੰ ਵੀ ਕੇਂਦਰ ਦੇ ਜਿਹੜੇ ਤਿੰਨ ਮੰਤਰੀ ਆ, ਉਹ 12 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਵਿਦ ਪੰਜਾਬ ਸਰਕਾਰ ਉਹ ਕਿਸਾਨਾਂ ਦਾ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਦਾ ਜਿਹੜਾ ਡੈਲੀਗੇਟ ਜਾਊਗਾ ਉੱਥੇ, ਉਹਨਾਂ ਨਾਲ ਵਿਚਾਰ ਚਰਚਾ ਕਰਨਗੇ। ਉਹਦਾ ਰਿਜ਼ਲਟ ਹਰਿਆਣਾ ਦੇ ਸੀਐਮ ਸਾਹਿਬ ਖੱਟੜ ਸਾਹਿਬ ਦਾ ਰਵੱਈਆ ਦੇਖ ਰਹੇ ਸੀ, ਜਿਵੇਂ ਇੰਟਰਨੈਟ ਬੰਦ ਕੀਤਾ ਔਰ ਤੁਸੀਂ ਬੈਰੀਕੇਟਿੰਗ ਤਾਂ ਚੱਲ ਪੰਜਾਬ ਵਾਲਿਆਂ ਲਈ ਕੀਤੀ, ਗੱਲ ਤਾਂ ਸਮਝ ਆ ਰਹੀ ਆ। ਹਰਿਆਣੇ ਦੇ ਵਿੱਚ ਜਿਹੜਾ ਅਨ ਐਲਾਨੀ ਐਮਰਜੈਂਸੀ ਹੈ, ਜਿਵੇਂ ਪੂਰੇ ਪੂਰੇ ਹਰਿਆਣੇ ਨੂੰ ਖੁੱਲੀ ਜੇਲ੍ਹ ਵਿੱਚ ਬਦਲਿਆ ਜਾ ਰਿਹਾ। ਮੈਨੂੰ ਲੱਗਦਾ ਗੈਰ ਮਨੁੱਖੀ ਹਰਿਆਣੇ ਦੇ ਲੋਕਾਂ ਨੇ ਖੱਟੜ ਸਾਹਿਬ ਨੂੰ ਚੁਣਿਆ ਸੀਗਾ ਤੇ ਮੈਨੂੰ ਲੱਗਦਾ ਹਰਿਆਣੇ ਦੇ ਲੋਕਾਂ ਨੂੰ ਧਰਨਾ ਮੁਜ਼ਾਹਰਾ ਕਰਨਾ, ਮੋਰਚੇ ਵਿੱਚ ਜਾਣਾ ਉਹਨਾਂ ਦਾ ਜਨਮ ਸਿੱਧ ਅਧਿਕਾਰ ਹੈ, ਉਹ ਖੋਹਣਾ ਨਹੀਂ ਚਾਹੀਦਾ।
ਹਰਿਆਣਾ ਦੀ ਹਰਿਆਣੇ ਦੇ ਕਿਸਾਨਾਂ ਨਾਲ
ਅੱਜ ਅਰਦਾਸ ਕਰਨ ਆਏ ਜੇ ਦਿੱਲੀ ਕੂਚ ਲਈ?
ਹਾਂ, ਸਾਰੇ ਹਰਿਆਣੇ ਦੇ ਕਿਸਾਨਾਂ ਨਾਲ ਸਾਰਿਆਂ ਨਾਲ ਰਾਬਤਾ ਹੈਗਾ ਜੀ।
Pandher ਸਾਹਿਬ, ਅੱਜ ਅਰਦਾਸ ਕਰਨ ਆਏ, ਦਿੱਲੀ ਕੂਚ ਦੀ ਅਰਦਾਸ ਕਰਨ ਆਏ ਜੀ?
ਹਾਂ, ਦਿੱਲੀ ਕੂਚ ਤੋਂ ਪਹਿਲੋਂ ਦਿੱਲੀ ਮੋਰਚੇ ਨੂੰ ਸਤਿਗੁਰੂ ਗੁਰੂ ਰਾਮਦਾਸ ਜਿੱਤ ਦੇਵੇ, ਉਹਦੇ ਵਾਸਤੇ ਗੁਰੂ ਘਰ ਨਤਮਸਤਕ, ਜਦੋਂ ਵੀ ਕੋਈ ਕੰਮ ਵੱਡਾ ਕਰੀਦਾ ਤੇ ਗੁਰੂ ਘਰੋਂ ਜਿਹੜਾ ਅਰਦਾਸ ਕਰਕੇ ਸ਼ੁਭ ਗੁਰੂ ਸਾਹਿਬ ਦੇ ਆਸ਼ੀਰਵਾਦ ਲੈ ਕੇ ਤੁਰੀਦਾ, ਉਹਦੇ ਵਾਸਤੇ ਅੱਜ ਆਏ।
Pandher ਸਾਹਿਬ, ਅੱਜ ਮੰਗ
ਕੂਚ ਕਿੱਥੋਂ ਕਰਨਾ? 13 ਤਰੀਕ ਸਵੇਰੇ ਕੂਚ ਕੀਤਾ ਜਾਏਗਾ?
ਨਹੀਂ, ਦੇਖੋ, ਅੱਜ ਤਾਂ ਅਸੀਂ ਸਾਰੇ ਇਕੱਠੇ ਹੋ ਰਹੇ ਹੈਗੇ ਆ ਤੇ ਕੱਲ 12 ਨੂੰ ਵੀ ਨੇੜੇ ਇਕੱਠਾ ਹੋਇਆ ਜਾਊਗਾ, ਸ਼ਾਇਦ ਫਤਿਹਗੜ੍ਹ ਸਾਹਿਬ ਅਸੀਂ ਇਕੱਠੇ ਹੋ ਜਾਈਏ। ਕੂਚ 13 ਦਾ ਹੀ ਆ ਉਹ ਤਾਂ ਜਿਹੜੀ 12 ਦੀ ਮੀਟਿੰਗ ਹੈ ਨਾ, ਉਹਦੀ ਸ਼ਾਮ 'ਚ ਕੀ ਨਿਕਲ ਕੇ ਆਉਂਦਾ, ਕੀ ਹੁੰਦਾ, ਉਹ ਤੋਂ ਬਾਅਦ ਫੈਸਲਾ ਕਰਾਂਗੇ।
Pandher ਸਾਹਿਬ, ਵੱਡੀ ਮੰਗ ਕਿਹੜੀ ਇਹਨਾਂ ਦੀ ਦੱਸੋ ਤੁਸੀਂ।
ਸ਼ੁਰੂ ਕੀਤਾ ਜਾਏਗਾ? Pandher ਸਾਹਿਬ, ਕਿੱਥੋਂ ਤਿਆਰੀ ਕੀਤੀ ਜਾਣੀ? ਅੰਮ੍ਰਿਤਸਰ ਤੋਂ?
ਦੇਖੋ, ਅੱਜ ਦਾਅਵਾ ਕਰਨਾ ਮੀਟਿੰਗ ਤੋਂ ਬਾਅਦ ਵੀ ਮੀਟਿੰਗਾਂ ਮੰਨੀਆਂ ਜਾਣੀਆਂ ਕਿ ਨਹੀਂ ਮੰਨੀਆਂ ਜਾਣੀਆਂ, ਇਹ ਵਾਜਬ ਨਹੀਂ ਹੈਗਾ। ਇਹ ਮੀਟਿੰਗ ਤੋਂ ਬਾਅਦ
ਪਿਛਲੀ ਵਾਰ ਹਿਸਾਬ ਦੀਆਂ ਤਿਆਰੀਆਂ, ਜੇ ਕੋਈ ਟਕਰਾਅ ਹੋਇਆ ਕੌਣ ਜ਼ਿੰਮੇਵਾਰ ਹੈ?
ਜ਼ਿੰਮੇਵਾਰ ਹੈ?
ਸਰਕਾਰ। ਅਸੀਂ ਇੱਕ ਮਹੀਨਾ ਪਹਿਲੋਂ ਦੇਖੋ ਅਲਟੀਮੇਟਮ ਦਿੱਤਾ, 9 ਦਸੰਬਰ 2021 ਦੀ ਚਿੱਠੀ ਆਈ ਹੋਈ ਆ ਮੋਦੀ ਸਾਹਿਬ ਦੀ। 2 ਸਾਲ ਹੋ ਗਿਆ, ਮਸਲੇ ਦਾ ਹੱਲ ਨਹੀਂ ਕੀਤਾ। ਇੱਕ ਹੁੰਦਾ ਮੰਗਾਂ, ਮੰਗਾਂ ਨਹੀਂ, ਕਮਿਟਮੈਂਟਸ ਜਿਹਨੂੰ ਕਹਿੰਦੇ ਆ, ਜਿਹੜੇ ਉਹਨਾਂ ਨੇ ਭਰੋਸੇ ਦਿੱਤੇ ਆ, ਉਹ ਜ਼ਿੰਮੇਵਾਰ ਨੇ ਵੀ ਸਾਨੂੰ ਮਜਬੂਰ ਹੋ ਕੇ ਦਿੱਲੀ ਜਾਣਾ ਪੈ ਰਿਹਾ। 2 ਸਾਲਾਂ 'ਚ ਸਾਡੇ ਮਸਲੇ ਹੱਲ ਕਰ ਦਿੰਦੇ ਤਾਂ ਅਸੀਂ ਕਹਿੰਦੇ ਮੋਦੀ ਸਾਹਿਬ ਠੀਕ ਨੇ। ਤੇ ਟਰੈਕਟਰ ਕਿਸੇ ਦੀ ਜਾਨ ਨਹੀਂ ਲੈਂਦਾ, ਜਾਨ ਤਾਂ ਸਰਕਾਰ ਦੇ ਬੈਰੀਕੇਡ ਲੈਣਗੇ ਸਰਕਾਰ ਦੇ। ਅਸੀਂ ਅਥਰੂ ਗੈਸ ਅਸੀਂ ਨਹੀਂ, ਅਸੀਂ ਤਾਂ ਪੀਸਫੁਲੀ ਪਿਛਲੀ ਵਾਰੀ ਪੀਸਫੁਲੀ ਗਏ, ਹੁਣ ਵੀ ਟਰੈਕਟਰ ਤਾਂ ਅਸੀਂ ਡੀਸੀ ਦਫ਼ਤਰਾਂ ਅਗਾੜੀ ਲਿਆਉਂਦੇ ਆ, ਹਰ ਥਾਂ ਟਰੈਕਟਰ ਖੜਦੇ ਆ ਆਪਦੇ।
ਉੱਥੇ ਵੀ ਟਰੈਕਟਰ ਲੈ ਕੇ ਜਾਓਗੇ ਨਾ?
ਦੇਖੋ, ਜਾਇਆ ਹੀ ਟਰੈਕਟਰ ਟਰਾਲੀਆਂ ਤੇ ਜਾਣਾ ਵਾ, ਉਦਾਂ ਤਾਂ ਜਾਇਆ ਨਹੀਂ ਜਾਣਾ।
ਟਕਰਾਣਗੇ ਤੇ ਮੁਸ਼ਕਲ ਹੋਏਗੀ।
ਦੇਖੋ, ਟਰੈਕਟਰ ਕਿਉਂ ਟਕਰਾਣਗੇ? ਜੇ ਸਰਕਾਰ ਨਾਲ ਟਕਰਾਊਗੀ ਤੇ ਕਿਉਂ ਟਕਰਾਣਗੇ? ਅਸੀਂ ਤਾਂ ਆਪਣੇ ਵੱਲੋਂ ਪੀਸਫੁਲੀ ਪੁਰਅਮਨ ਤਰੀਕੇ ਨਾਲ ਆਪ ਦਾ
ਸਾਹਿਬ, ਜਿਹੜੀ ਜਗ੍ਹਾ ਵਾ ਉਹ ਇੱਕ ਪੁਲ ਹੈ, ਇਹ ਕੋਈ ਖਾਲੀ ਜਗ੍ਹਾ ਨਹੀਂ ਹੈ। ਅਗਰ ਪੁਲ ਤੋਂ ਵੀ ਕੋਈ ਥੱਲੇ ਡਿੱਗਦਾ ਤਾਂ ਉਹ ਵੀ ਨੁਕਸਾਨਦੇਹ ਹੈ।
ਠੀਕ ਹੈ, ਇਹ ਤਾਂ ਦੇਖੋ ਸਰਕਾਰ ਕਰਨੀ ਨਾ ਦੇਵੇ ਅੰਦੋਲਨ, ਸਰਕਾਰ ਮੰਗਾਂ ਮੰਨ ਲਵੇ, ਕੰਮ ਨਿਬੜ ਜਾਵੇ ਜੀ।
ਜੇ ਨਹੀਂ ਮੰਨਦੀ ਤੇ ਫਿਰ ਉਹਦੇ ਇੱਥੇ
ਦੇਖੋ, ਇਹ ਅੱਜ ਨਹੀਂ ਨਾ ਕਹਿ ਸਕਦੇ, ਅੱਜ ਨਹੀਂ ਨਾ ਕਹਿ ਸਕਦੇ ਕੋਈ ਜ਼ਬਰਦਸਤੀ ਆਪਣੀਆਂ ਗੱਲਾਂ ਸਾਡੇ ਮੂੰਹ 'ਚ, ਇਹ ਤਾਂ 12 ਦੀ ਮੀਟਿੰਗ ਤੋਂ ਬਾਅਦ ਪਤਾ ਲੱਗੂ।
ਕੀ ਲੱਗਦਾ ਤੁਹਾਨੂੰ, ਕੱਲ ਦਾ ਇੱਕ ਮੀਟਿੰਗ ਰਹਿ ਗਈ ਹੈ, ਕੀ ਰਵੱਈਆ ਕੀ ਲੱਗਦਾ?
ਦੇਖੋ, ਸਰਕਾਰ ਅਸੀਂ ਆਪਣੇ ਵੱਲੋਂ ਪੋਜ਼ਿਟਿਵ ਹੈ। ਸਾਡਾ ਕੰਮ ਹੈ ਜਦੋਂ ਸਰਕਾਰ ਗੱਲਬਾਤ ਲਈ ਸੱਦੂਗੀ, ਅਸੀਂ ਉਹਨਾਂ ਨੂੰ ਇੱਕ ਇੱਕ ਗੱਲ ਬੜੇ ਪਿਆਰ ਨਾਲ, ਪੁਰਅਮਨ ਢੰਗ ਨਾਲ, ਚੰਗੇ ਮਾਹੌਲ ਦੇ ਵਿੱਚ ਦੱਸਾਂਗੇ ਵੀ ਸਾਡੀਆਂ ਆਹ ਦੇਸ਼ ਦੇ ਕਿਸਾਨ ਮਜ਼ਦੂਰ ਦੀਆਂ ਸਮੱਸਿਆ, ਮੰਨਣਾ ਨਹੀਂ ਮੰਨਣਾ ਉਹਨਾਂ ਦੀ ਮਰਜ਼ੀ ਹੈ। ਹੁਣ ਉਹ ਦੇਖਣ ਉਹ ਕਿਹੜੇ ਮੂਡ 'ਚ ਨੇ।
ਪਰ ਬਾਕੀ ਜਥੇਬੰਦੀਆਂ ਤੁਹਾਡੇ ਨਾਲ ਕਿਉਂ ਨਹੀਂ ਆ ਰਹੀਆਂ?
ਸਾਰੀਆਂ ਹੀ ਜਥੇਬੰਦੀ, ਤੁਸੀਂ ਦੱਸੋ ਤੁਹਾਨੂੰ ਕਿਹੜੀਆਂ ਦਾ ਪਤਾ ਵੀ ਕਿਹੜੀਆਂ ਨਹੀਂ ਆ ਰਹੀਆਂ?
ਜਿਹੜੀ 34 ਜਥੇਬੰਦੀਆਂ ਸੀ, ਉਹ ਸਾਰੀਆਂ ਕਿਉਂ
ਨਹੀਂ, ਤੁਸੀਂ ਕਿਸੇ ਦਾ ਨਾਲ ਉੱਥੋਂ ਹੀ ਕਿੱਦਾਂ ਦਾਅਵਾ ਕਰ ਸਕਦੇ ਵੀ ਨਹੀਂ ਆ ਰਹੀਆਂ? ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਰੀਆਂ ਜਥੇਬੰਦੀਆਂ ਨੂੰ ਦਿੱਲੀ ਨਾਲ ਲੈ ਕੇ ਜਾਵਾਂਗੇ।